ਫਗਵਾੜਾ ਦੇ ਨਜ਼ਦੀਕੀ ਪਿੰਡ ਵਰਨਾ ਵਿਖੇ ਚੱਲ ਰਹੇ ਛਿੰਝ ਮੇਲੇ ਦੌਰਾਨ ਕੁਝ ਵਿਅਕਤੀਆਂ ਨੇ ਹਮਲਾ ਕਰਕੇ ਇੱਕ ਬਜ਼ੁਰਗ ਵਿਅਕਤੀ ਨੂੰ ਜ਼ਖਮੀ ਕਰ ਦਿੱਤਾ, ਜਿਸ ਨੂੰ ਪਰਿਵਾਰਕ ਮੈਂਬਰਾਂ ਵੱਲੋਂ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਜ਼ਖਮੀ ਵਿਅਕਤੀ ਦੀ ਪਹਿਚਾਣ ਸ਼ਾਗ ਪੁੱਤਰ ਰਾਣਾ ਵਾਸੀ ਸਲੇਮਪੁਰ ਵਜੋਂ ਹੋਈ ਹੈ। ਜਾਣਕਾਰੀ ਦਿੰਦਿਆਂ ਜ਼ਖਮੀ ਵਿਅਕਤੀ ਦੇ ਲੜਕੇ ਲਿਆਕਤ ਅਲੀ ਨੇ ਦੱਸਿਆ ਕਿ ਵਰਨਾ ਵਿਖੇ ਛਿੰਝ ਮੇਲਾ ਚੱਲ ਰਿਹਾ ਸੀ ਤੇ ਉਸ ਦੇ ਪਿਤਾ ਵੀ ਮੇਲੇ ਵਿੱਚ ਛਿੰਝ ਦੇਖਣ ਲਈ ਗਏ ਸਨ, ਜਿੱਥੇ ਕਿ ਕੁਝ ਵਿਅਕਤੀਆਂ ਨੇ ਹਮਲਾ ਕਰਕੇ ਉਸ ਦੇ ਪਿਤਾ ਨੂੰ ਜ਼ਖਮੀ ਕਰ ਦਿੱਤਾ। ਉਨ੍ਹਾਂ ਦੱਸਿਆ ਕਿ ਇਸ ਬਾਬਤ ਉਸਨੇ ਥਾਣਾ ਸਦਰ ਦੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ।
ਮਾਮਲਾ ਜੀ, ਬੈਠੇ ਸੀ ਉੱਥੇ, ਛਿੰਝ ਹੋ ਰਹੀ ਸੀ ਤੇ ਉਹ ਦੋਨੋਂ ਤਿੰਨੇ ਆਏ, ਉਹ ਗਾਲਾਂ ਗੂਲਾਂ ਲਾਪੇ ਕੱਢਣ।
ਬੰਦੇ ਲੱਗੇ?
ਇਹ ਖੜਾ ਸੀ, ਉਹ ਇੱਦਾਂ ਹੀ ਲਾਪੇ ਮਾਰਨ।
ਹੂੰ ਹੂੰ
ਪਿੱਛੇ ਦੌੜ ਕੇ ਆਏ, ਡੰਡੇ ਵੀ ਮਾਰੇ ਆ, ਮੁੱਕੇ ਵੀ ਮਾਰੇ। ਪਿੰਡ ਦੇ ਵੀ ਦੇਖਦੇ ਸੀ, ਪਿੰਡ ਦੇ ਖੁਦ ਕਹਿੰਦੇ ਤੂੰ ਰੁਕੋ ਤਾਂ ਸਹੀ, ਤੇ ਤੁਹਾਨੂੰ ਮਾਰਦੇ ਵੀ ਅਸੀਂ ਨੱਠ ਗਏ ਆ। ਮੇਰੇ ਡੈਡੀ ਸੀ ਇਕੱਲਾ ਹੀ, ਤੇ ਅਸੀਂ ਵੀ ਉੱਥੇ ਸੀ, ਇਕੱਲੇ ਨੂੰ ਲਾਪੇ ਮਾਰਨ।
ਹੂੰ ਹੂੰ
ਅਸੀਂ ਵੀ ਭੱਜ ਭੁੱਜ ਕੇ ਆਏ, ਇੰਨੇ ਚਿਰ ਨੂੰ ਮਾਰਨੇ ਲਾਪੇ। ਭਰਾ ਛੋਟੇ ਦੀ ਇੱਟਾਂ ਮਾਰੀਆਂ ਮੇਰੇ ਦੇ।
ਇਹ ਕਿਹੜੀ ਜਗ੍ਹਾ ਹੋਈ ਹੈ ਲੜਾਈ?
ਇਹ ਵਰਨਾ ਗਰਾਊਂਡ ਦੇ ਵਿੱਚ ਛਿੰਝ ਸੀ, ਉੱਥੇ ਮਾਰੀਆਂ ਇਹਨਾਂ ਨੇ।
ਉੱਥੇ ਮਾਰੀ ਹੈ?
ਹਾਂ, ਰਸਤੇ 'ਚ ਵਿੱਚ ਮਾਰੀਆਂ, ਪਿੱਛੇ ਦੌੜੇ ਪਏ ਸੀ, ਅੱਗੇ ਖੇਤ ਵਿੱਚ ਢਾਹ ਕੇ ਮਾਰਿਆ, ਝੋਨੇ ਦੇ ਵਿੱਚ ਮਾਰਿਆ ਜੀ।
ਇਹ ਤਾਂ ਨੱਠ ਗਿਆ ਨੱਠ।
ਹੂੰ ਹੂੰ
ਉੱਥੇ ਵੀ ਦੋ ਚਾਰ ਮਾਰੀਆਂ ਪਿੰਡ ਵਾਲਿਆਂ ਦੇ ਸਾਹਮਣੇ, ਤੇ ਆਹ ਭਰਾ ਨੂੰ ਵੀ ਮਾਰਿਆ ਜੀ, ਇਹਦੇ ਇੱਟਾਂ ਮਾਰੀਆਂ ਬੰਦੇ ਨੇ।
ਹੂੰ ਨਹੀਂ, ਉੱਥੇ ਕੋਈ ਕੁਸ਼ਤੀ ਸੀ ਉੱਥੇ?
ਉਹ ਉੱਥੇ ਛਿੰਝ ਸੀ।
ਮੁਕਾਬਲਾ? ਅੱਛਾ, ਛਿੰਝ ਸੀ।
ਹਾਂਜੀ।
ਕਾਰਨ ਕੀ?
ਕਾਰਨ ਜੀ ਕੋਈ ਨਹੀਂ ਸੀ, ਕੋਈ ਮਾੜੀ ਮੋਟੀ ਗੱਲ ਵੀ ਕੋਈ ਨਹੀਂ। ਸਾਡੇ ਆਂਦੇ ਜਾਂਦੇ ਸੀ, ਚੁੱਪ ਚਪੀਤੇ ਗਾਲਾਂ ਲਾਪੇ ਕੱਢਣ, ਉੱਥੇ ਉਹ ਲਾਪੇ ਮਾਰਨ ਜੀ ਮੇਰੇ ਡੈਡੀ ਨੂੰ।
ਹੂੰ ਹੂੰ ਕੀ ਨਾਮ ਹੈ ਤੁਹਾਡੇ ਫਾਦਰ ਸਾਹਿਬ ਦਾ?
ਮੇਰੇ ਡੈਡੀ ਦਾ ਨਾਂ ਸ਼ਾਂਗਾ ਹੈ ਜੀ।
ਨਹੀਂ, ਬੰਦੇ ਕੌਣ ਹੈ, ਪਤਾ ਕੌਣ ਹੈ?
ਉਹ ਇੱਕ ਦਾ ਨਾਂ ਪੱਪਾ ਹੈਗਾ, ਇੱਕ ਦਾ ਨਾਂ ਸ਼ੰਮਾ ਹੈਗਾ ਜੀ, ਇੱਕ ਦਾ ਨਾਂ ਹੈਗਾ ਆ ਸ਼ਫੀ, ਇੱਕ ਦਾ ਨਾਂ ਹਨੀਫ ਹੈਗਾ, ਇੱਕ ਦਾ ਨਾਮ ਰਾਂਝਾ ਹੈ ਜੀ, ਇੱਕ ਉਹਨਾਂ ਦਾ ਛੋਟਾ ਮੁੰਡਾ, ਦੋ ਤਿੰਨ ਬੰਦੇ ਹੋਰ ਸੀ, ਉਹਨਾਂ ਨੇ ਮੂੰਹ ਬੰਨੇ ਹੋਏ ਸੀ।
ਹੂੰ। ਉਹ ਕਿਹੜੀ ਜਗ੍ਹਾ ਦੇ ਰਹਿਣ ਵਾਲੇ ਆ?
ਉਹ ਰਸਤੇ ਪਏ ਉੱਥੇ ਨਹੀਂ ਵੀ, ਉਹ ਰਸਤੇ 'ਚ ਵਰਨਾ ਪਿੰਡ ਦੇ ਆ ਉਹ।
ਉਹ ਵਰਨਾ ਪਿੰਡ ਦੇ ਆ ਜੀ।
ਅੱਛਾ,
ਪਿੰਡ ਦੇ ਉਹਨਾਂ ਨੂੰ ਸਾਰਿਆਂ ਨੂੰ ਪਤਾ, ਸਾਰੇ ਪਿੰਡ ਦੇ ਸਾਹਮਣੇ ਲੜਾਈ ਹੋਈ।
ਨਹੀਂ, ਲੜਾਈ ਹੋਣ ਦਾ ਕੋਈ ਤਾਂ ਕਾਰਨ ਹੋ ਗਿਆ ਬ੍ਰਦਰ।
ਕੋਈ ਕਾਰਨ ਪਹਿਲੇ ਤੇ ਕੋਈ ਨਹੀਂ, ਸਾਡੇ ਨਾਲ ਬੋਲਦੇ ਸੀ।
ਪਤਾ ਨਹੀਂ ਕੀ ਉੱਥੇ।
ਉਹਨੇ ਪਹਿਲੇ ਗਾਲ ਕੱਢੀ ਮੇਰੇ ਡੈਡੀ ਨੂੰ, ਡੈਡੀ ਨੇ ਵੀ ਚੁੱਪ ਕੇ ਫੇਰ ਗਾਲ ਆਪਿਆ ਕੱਢਣ।
ਹੂੰ। ਨਹੀਂ, ਸਿੱਧਾ ਤੁਹਾਡੇ ਫਾਦਰ ਸਾਹਿਬ ਤੇ ਹਮਲਾ ਕੀਤਾ ਉਹਨਾਂ ਨੇ?
ਹਾਂ, ਹਮਲੇ ਤਾਂ ਕੀਤੇ। ਕੋਈ ਪੁਰਾਣੀ ਸਾਡੇ ਨਾਲ ਦੁਪਹਿਰੇ ਬੋਲਿਆ, ਸਾਨੂੰ ਜਾਣਦੇ ਵੀ ਹੈਗੇ ਆ।
ਅਸੀਂ ਕੋਈ ਨਹੀਂ ਸੀ, ਇਕੱਲੇ ਸੀਗੇ ਜੀ।
ਹੂੰ ਹੂੰ
ਉਹਦੇ ਹਮਲਾ ਕੀਤਾ, ਮੇਰੇ ਨਾਲ ਪਹਿਲੇ ਗੱਲਾਂ ਕੀਤੀਆਂ, ਆ ਕੇ ਉਹਨੇ ਸਿੱਧੇ ਗਾਲਾਂ ਕੱਢੀਆਂ, ਪਹਿਲੇ ਲੱਤ ਮਾਰੀ ਆ ਕੇ, ਫਿਰ ਉਹ ਆਪੇ ਇਹਦਾ ਪਿੰਡ ਦੇ ਨੂੰ ਵੀ ਸਾਰਿਆਂ ਨੂੰ ਪਤਾ ਹੈ ਜੀ ਉੱਥੇ।
ਨਹੀਂ, ਤੁਹਾਡੇ ਕੀ ਲੱਗਦੇ ਆ?
ਇਹ ਮੇਰਾ ਡੈਡੀ ਹੈ ਜੀ, ਇਹ ਮੇਰਾ ਭਰਾ ਹੈ ਛੋਟਾ ਜੀ, ਇਹਦਾ ਨਾਂ ਤੇਗਾ ਹੈ ਜੀ।
ਤੇ ਇਹ ਬ੍ਰਦਰ, ਇਹਨਾਂ ਦਾ ਕੀ ਨਾਮ ਹੈ ਤੇ ਕੀ ਮੰਗ ਕਰਦੇ ਆ ਪੁਲਿਸ ਨੂੰ?
ਮੰਗ ਹੈ ਜੀ, ਇਨਸਾਫ ਹੋਣਾ ਚਾਹੀਦਾ ਜੀ ਸਾਡੇ ਵਾਸਤੇ ਵੀ। ਦੇਖੋ ਜੀ, ਗਰੀਬ ਆਦਮੀ ਹੈ ਜੀ, ਰਸਤੇ ਵੀ ਘੇਰ ਕੇ ਸਾਨੂੰ ਕਹਿੰਦੇ ਦੇਖ ਲਵਾਂਗੇ ਤੁਹਾਨੂੰ।
ਗਰੀਬ ਆਦਮੀ, ਇਹਨਾਂ ਦਾ ਵੀ ਇਨਸਾਫ ਹੋਣਾ ਚਾਹੀਦਾ।
ਹੂੰ ਹੂੰ
ਸਾਡੇ ਨਾਲ ਫੇਰ ਕਿਤੇ ਇੱਦਾਂ ਕੁੱਟ ਮਾਰ ਕਰੂਗੇ ਗਾਹਾਂ ਤੋਂ।
ਹੁਣ ਹੁਣ 15 20 ਜਣੇ ਖੜੇ ਸੀ।
ਹਾਂਜੀ,
ਹੁਣ ਵੀ
ਸਾਡੇ ਨਾਲ ਫੇਰ ਇੱਦਾਂ ਕਿਤੇ ਕੁੱਟ ਮਾਰ ਕਰੂੰਗੀ ਇੱਦਾਂ, ਆਹ ਥੋੜ੍ਹੀ ਇਨਸਾਫ ਸਾਨੂੰ ਚਾਹੀਦਾ ਜੀ।
ਕੀ ਕਹਿੰਦੇ ਜੀ? ਤੇ ਬ੍ਰਦਰ, ਤੁਸੀਂ ਕਾਹਦੇ ਨਾਲ ਮਤਲਬ ਲਿਬੜੇ ਹੋਏ, ਕੀ ਗੱਲ ਕੀ ਹੈ?
ਪਿੰਡ ਦਿਆਂ ਨੂੰ ਵੀ ਪਤਾ, ਪਿੱਛੇ ਦੌੜੇ
ਅਸੀਂ ਉੱਥੇ ਘੁਲਦਾ ਪਿਆ ਸੀਗਾ ਜੀ ਮੈਂ।
ਇਹਨੇ ਇਹ ਇਹਨੇ ਉੱਥੇ ਨਹੀਂ ਘੁਲਦਾ, ਇਹਨੇ ਮਾਰਿਆ ਆ ਉੱਥੇ ਪਹਿਲੇ।
ਅੱਛਾ, ਘੁਲਦੇ ਪਏ ਸੀ।
ਇਹ ਘੋਲ ਕੇ ਹੋਰ ਕਿਤੇ ਆਇਆ, ਉੱਥੇ ਆਇਆ, ਅਸੀਂ ਫੋਨ ਕੀਤਾ, ਇਹ ਆਇਆ ਬਾਅਦ ਵਿੱਚ ਆਇਆ। ਇਹਦੇ ਵੀ ਲੱਗ ਪਿਆ ਆ ਕੇ ਇੱਟਾਂ ਮਾਰਨ। ਇਹ ਹੋਰ ਕਿਤੇ ਘੁਲ ਕੇ ਆਇਆ, ਮੈਂ ਇਹਨੂੰ ਫੋਨ ਕੀਤਾ, ਇਹ ਵੀ ਆਇਆ।